ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਕਰਦਿਆਂ ਪਹੁੰਚੇ ਹਾਂ ਗੁਰਦੁਆਰਾ ਬਾਲ ਲੀਲਾ ਸਾਹਿਬ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਸੰਗੀਆਂ ਸਾਥੀਆਂ ਦੇ ਨਾਲ ਛੋਟੀ ਉਮਰ ਦੇ ਅੰਦਰ ਖੇਡਿਆ ਕਰਦੇ ਸਨ ਤੇ ਆਪਣੇ ਕੱਪੜੇ ਵੀ ਇੱਥੇ ਅਕਸਰ ਗਰੀਬਾਂ ਦੇ ਬੱਚਿਆਂ ਨੂੰ ਖਾਣ ਪੀਣ ਦਾ ਸਮਾਨ, ਜੋ ਚੀਜ਼ਾਂ ਉਹ ਲਿਆ ਕੇ ਦੇ ਦਿੰਦੇ ਸਨ। ਆਪਣੇ ਵੀ ਕਈ ਵਾਰ ਬੱਚਿਆਂ ਨੂੰ ਆਪਣੇ ਕੱਪੜੇ ਸੌਂਪ ਦਿੰਦੇ ਸਨ। ਤੇ ਇਹ ਉਹ ਸਥਾਨ ਦੇ ਉੱਤੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਬਾਲ ਕੌਤਕ ਕੀਤੇ। ਆਓ ਉਸ ਪਾਵਨ ਸਥਾਨ ਦੇ ਦਰਬਾਰ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸਿੱਖ ਸੰਗਤਾਂ ਪਹੁੰਚੀਆਂ ਤੇ ਇਸ ਪਾਵਨ ਸਥਾਨ ਦੀ ਸੇਵਾ ਜਿਹੜੀ ਕੀਤੀ ਗਈ ਹੈ, ਇੱਥੋਂ ਦੇ ਸੇਵਕ ਹੈ ਗੁਰੂ ਕਾ ਬਾਗ ਬਾਬਾ ਲੱਖਾ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਵੱਲੋਂ। ਆਓ ਤੁਹਾਨੂੰ ਦਰਸ਼ਨ ਕਰਾਉਣੇ ਆ। ਸਿੱਖ ਸੰਗਤਾਂ ਪਹੁੰਚੀਆਂ ਇੱਥੇ ਦਰਸ਼ਨ ਕਰਨ ਵਾਸਤੇ। ਕਿੰਨਾ ਰਮਣੀਕ ਸੁੰਦਰ ਸਥਾਨ ਬਣਿਆ ਗੁਰਦੁਆਰਾ ਬਾਲ ਲੀਲਾ ਸਾਹਿਬ ਜੀ ਦੇ ਪਾਵਨ ਤੁਹਾਨੂੰ ਦਰਸ਼ਨ ਕਰਾਉਣੇ ਆ। ਬਹੁਤ ਹੀ ਵੱਡਾ ਤੇ ਸੁੰਦਰ ਸਥਾਨ ਬਣਿਆ। ਸਿੱਖ ਸੰਗਤਾਂ ਦਰਸ਼ਨ ਦੀਦਾਰੇ ਕਰ ਆਈਆਂ। ਆਓ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ। ਗੁਰਦੁਆਰਾ ਬਾਲ ਲੀਲਾ ਸਾਹਿਬ ਸ੍ਰੀ ਨਨਕਾਣਾ ਸਾਹਿਬ। ਇਹ ਚੌਗਿਰਦੇ ਦੇ ਵਿੱਚ ਹੀ ਗੁਰੂ ਘਰ ਨੇ ਸਾਰੇ ਨਨਕਾਣਾ ਸਾਹਿਬ ਦੇ, ਜੋ ਸੰਗਤਾਂ ਪੈਦਲ ਹੀ ਜਾ ਕੇ ਕਰ ਸਕਦੀਆਂ, ਨੇੜੇ ਨੇੜੇ ਹੀ ਹੈ। ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ। ਤਾਂ ਗੁਰੂ ਸਾਹਿਬ ਜੀ ਨੇ ਬੱਚਿਆਂ ਦੇ ਨਾਲ ਸੰਸਾਰ ਦੀਆਂ ਖੇਡਾਂ ਵੀ ਖੇਡੀਆਂ, ਵਿੱਚੇ ਫਿਰ ਸਾਨੂੰ ਮੁਕਤ ਹੋਣ ਦਾ ਰਾਹ ਵੀ ਦੱਸਿਆ ਨਾਮ ਸਿਮਰਨ ਦਾ, ਤੇ ਲੋੜਵੰਦ ਦੀ ਜਿਹੜੀ ਹੈ ਗਰੀਬ ਪੂਰਤੀ ਵੀ ਕਰਦੇ ਰਹੇ ਆਪਣੇ ਸਮੇਂ ਅੰਦਰ। ਆਓ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਫਤਿਹ ਬੁਲਾ ਕੇ ਅੰਦਰ ਆਪਾਂ ਪ੍ਰਵੇਸ਼ ਹੋਏ ਹਾਂ। ਇਹ ਦਰਬਾਰ ਸਾਹਿਬ ਬਹੁਤ ਸੁੰਦਰ ਸਥਾਨ ਹੈ। ਸਿੱਖ ਸੰਗਤਾਂ ਇੱਥੇ ਬੈਠੀਆਂ। ਆਓ ਆਪਾਂ ਵੀ ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ, ਫਿਰ ਪਾਲਕੀ ਸਾਹਿਬ ਦੇ ਦਰਸ਼ਨ ਆਪ ਜੀ ਨੂੰ ਕਰਾਵਾਂਗੇ। ਗੁਰਦੁਆਰਾ ਬਾਲ ਲੀਲਾ ਸਾਹਿਬ, ਆਓ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ, ਤੇ ਫਿਰ ਆਪਾਂ ਅੱਗੇ ਆਪ ਜੀ ਨੂੰ ਸਾਰੇ ਦਰਬਾਰ ਦੇ ਦਰਸ਼ਨ ਕਰਾਵਾਂਗੇ। ਇਹ ਹੈ ਗੁਰਦੁਆਰਾ ਬਾਲ ਲੀਲਾ ਸਾਹਿਬ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਦੇ ਅੱਜ ਪਾਵਨ ਸਥਾਨ ਤੇ ਗੁਰੂ ਨਾਨਕ ਸਾਹਿਬ ਦੀ ਜਗ੍ਹਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸੁਸ਼ੋਭਿਤ ਨੇ।
ਮਾਨੋ ਗੁਰੂ ਨਾਨਕ ਸਾਹਿਬ ਹੀ ਬੈਠੇ ਹੋਣ, ਇਉਂ ਆਪਾਂ ਭਾਵਨਾ ਬਣਾ ਕੇ ਹਿਰਦਿਆਂ ਦੇ ਵਿੱਚ ਵਸਾਉਣਾ। ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨੇ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਤੋਂ, ਤੇ ਅੰਦਰੋਂ ਮਹਿਸੂਸ ਕਰਨਾ ਕਿ ਅੱਜ ਗੁਰੂ ਨਾਨਕ ਸਾਹਿਬ ਜੀ ਦੇ ਬਚਪਨ ਦੇ ਪਾਵਨ ਸਥਾਨ ਦੇ ਉਸੇ ਤਰ੍ਹਾਂ ਅਸੀਂ ਭਾਵਨਾ ਸਾਹਿਬ ਦਰਸ਼ਨ ਕਰ ਰਹੇ ਹਾਂ। ਇਉਂ ਆਪਾਂ ਮਨ ਦੇ ਵਿੱਚ ਵਸਾ ਕੇ ਬੈਠਣਾ। ਇਹ ਹੈ ਪਾਵਨ ਸਥਾਨ ਗੁਰਦੁਆਰਾ ਬਾਲ ਲੀਲਾ ਸਾਹਿਬ ਨਨਕਾਣਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।